ਪੰਜਾਬ ਚ ਮੜ ਰੂ ਕੰਬਾਉ ਵਾਰਦਾਤ ਹੋਈ ਹੈ ਮਾਮਲਾ ਸੰਗਰੂਰ ਦੇ ਧੂਰੀ ਤੋਂ ਹੈ ਜਿੱਥੇ ਧੂਰੀ ਦੇ ਦੁਹਾਲਾ ਰੇਲਵੇ ਫਾਟਕ ਨੇੜੇ ਇੱਕ ਮੰਦਰ ਦੇ ਵਿੱਚ ਨੌਜਵਾਨ ਦਾ ਕਤਲ ਹੋਣ ਦੀ ਖਬਰ ਹੈ ਜਾਣਕਾਰੀ ਮੁਤਾਬਕ ਨੌਜਵਾਨ ਨੂੰ ਮਾਰ ਕੇ ਮੰਦਰ ਚ ਹੀ ਬਣੇ ਹਵਨਕੁੰਡ ਵਿੱਚ ਦਫਨਾ ਦਿੱਤਾ ਗਿਆ ਸੀ ਤਾਂ ਪੁਲਿਸ ਨੇ ਨੌਜਵਾਨ ਦੀ ਮਰਤਕ ਦੇ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੜਤਾਲ ਸ਼ੁਰੂ ਕਰ ਦਿੱਤੀ ਹੈ ਜਾਣਕਾਰੀ ਮੁਤਾਬਕ ਮੰਦਰ ਦੇ ਵਿੱਚ ਹੀ ਇਹ ਕਤਲ ਹੋਇਆ ਹੈ ਪੁਲਿਸ ਨੇ ਕੁਝ ਮੁਸਲਮਾਨوں ਗ੍ਰਿਫਤਾਰ ਕੀਤੇ ਜਾਣ ਦਾ ਵੀ ਦਾਵਾ ਕੀਤਾ ਹੈ ਦੱਸਿਆ ਕਿ ਇਹ ਦੋਸ਼ ਕਿਸੇ ਹੋਰ ਤੇ ਨਹੀਂ ਬਲਕਿ ਮੰਦਰ ਦੇ ਪੁਜਾਰੀਆਂ ਤੇ ਹੀ ਲੱਗਿਆ ਹੈ ਕਿ ਮੰਦਰ ਦੇ ਪੁਜਾਰੀਆਂ ਨੇ ਹੀ ਨੌਜਵਾਨ ਦਾ ਕਤਲ ਕੀਤਾ ਹੈ ਹਾਲਾਂਕਿ ਪੁਲਿਸ ਇਸ ਮਾਮਲੇ ਦੀ ਪੜਤਾਲ ਕਰ ਰਹੀ ਹੈ ਤਾਜ਼ੀ ਹੈ ਕਿ ਮ੍ਰਿਤਕ ਦੀ ਪਛਾਣ 33 ਸਾਲਾ ਸੰਦੀਪ ਕੁਮਾਰ ਵਜੋਂ ਹੋਈ ਹੈ ਜੋ ਕਿ ਢੂਰੀ ਦਾ ਹੀ ਰਹਿਣ ਵਾਲਾ ਸੀ ਲਾਸ਼ ਮੰਦਰ ਵਿੱਚ ਬਣੇ ਹਵਨਕੁੰਡ ਹੇਠਾਂ ਦੱਬ ਦਿੱਤੀ ਗਈ ਸੀ ਪੁਲਿਸ ਨੂੰ ਲਾਸ਼ ਮੰਦਿਰ ਵਿੱਚ ਬਣੇ ਹਵਨਕੁੰਡ ਦੇ ਹਿੱਥੋਂ ਬਰਾਮਦ ਹੋਈ ਹੈ ਇਹ ਜਾਣਕਾਰੀ ਹੈ ਤਾਂ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਹਿ ਰਹੀ ਹੈ ਉਹ ਵੀ ਸੁਣਦਿਆਂ ਤੇ ਉਸ ਤੋਂ ਬਾਅਦ ਧੂਰੀ ਵਾਸੀਆਂ ਦਾ ਕੀ ਕਹਿਣਾ ਹੈ ਜਾਂ ਫਿਰ ਮ੍ਰਿਤਕ ਦੇ ਸਾਥ ਸਬੰਧੀਆਂ ਦਾ ਕੀ ਕਹਿਣਾ ਹੈ ਉਹ ਵੀ ਜ਼ਰੂਰ ਸੁਣਦਿਆਂ ਤੇ ਉਸਦਾ ਦੇ ਨੌਜਵਾਨ ਦਾ ਮਰਡਰ ਹੋਇਆ ਜੀ ਤੇ ਉਸ ਸਬੰਧੀ ਕੁਝ ਜਿਹੜੇ ਲੋਕੀ ਨੇ ਅਸੀਂ ਰਾਉਂਡ ਅਪ ਕੀਤੇ ਨੇ ਅਰੈਸਟ ਕਰਤੇ ਨੇ ਤੇ ਹੁਣ ਬੋਡੀ ਦਾ ਪੋਸਟਮਾਰਟਮ ਵਗੈਰਾ ਕਰਵਾ ਲਈ ਅਸੀਂ ਸਿਵਲ ਹਸਪਤਾਲ ਸੰਗਰੂਰ ਆ ਜੀ ਨਾਮ ਸੀ ਸਰ ਨਾਵ ਕਿਤੇ ਮਰਦਾ ਹੋ ਗਿਆ ਇਹਦਾ ਨਾਮ ਜਿਹੜਾ ਮ੍ਰਿਤਕ ਹੈ ਮ੍ਰਿਤਕ ਦਾ ਨਾਮ ਸੁਨੀਪ ਸੁਨੀਪ ਸਨ ਆਫ ਵਰਿੰਦਰ ਕੁਮਾਰ ਸੀ ਤੇ ਇਹ ਮਰਨ ਇੱਕ ਆਪਣਾ ਟੂੜੀ ਵਿਖੇ ਇੱਕ ਮੰਦਰ ਦੇ ਵਿੱਚ ਹੋਇਆ ਲੋਕਲ ਮਕਬਰੇ ਉੱਧਰ ਹੋਇਆ ਤੇ ਬਾਕੀ ਜਿਹੜੀ ਪਰਤਾਲ ਹੈ ਉਹ ਅਸੀਂ ਕਰਦੇ ਹਾਂ ਸਰ ਕਿਸ ਤਰ੍ਹਾਂ ਦਾ ਮਾਮਲਾ ਵੀ ਕੀ ਕਿਸ ਤਰ੍ਹਾਂ ਕੇ ਗਤਲ ਕੀਤਾ ਲੱਗਦਾ ਸੀ ਦੇਖੋ ਇਹ ਹਰੇ ਪਰਤਾਲ ਦਾ ਵਿਸ਼ਾ ਹੈ ਸਾਰੀ ਚੀਜ਼ਾਂ ਤੁਹਾਨੂੰ ਜਦੋਂ ਅਸੀਂ ਇੱਕ ਵਾਰ ਮੁਕੰਮਲ ਤੌਰ ਤੇ ਕੁਝ ਕਿਸੇ ਪੁਆਇੰਟ ਤੇ ਆਵਾਂਗੇ ਤੁਹਾਨੂੰ ਅਸੀਂ ਜਾਣੂ ਕਰਾ ਦਾਂਗੇ ਤੁਸੀਂ ਕਰਦੇ ਹਾਂ ਦੱਸਿਆ ਵੀ ਕਿਸੇ ਤੇ ਕੋਈ ਡਾਊਟ ਹੋਵੇ ਕਿਸੇ ਦੇ ਖਿਲਾਫ ਖੋਲਦੋਤ ਕਰਾਇਆ ਹੋਵੇ ਇਹ ਹਾਂਜੀ ਹਾਂ ਜਿਤੇ ਡਾਊਟ ਹੈ ਜਾਂ ਕੋਈ ਹੋਰ ਵੀ ਬੰਦੇ ਆ ਦੇਖੋ ਜਿਨ੍ਹਾਂ ਵੱਲੋਂ ਵੀ ਇਹ ਕੰਮ ਕੀਤਾ ਜਾਊਗਾ ਕੀਤਾ ਗਿਆ ਉਹ ਬੰਦਿਆਂ ਨੂੰ ਅਸੀਂ ਆਇਡੈਂਟੀਫਾਈ ਕਰਕੇ ਜੇ ਕੋਈ ਹੋਰ ਵੀ ਹੋਊਗਾ ਉਹਨਾਂ ਨੂੰ ਅਸੀਂ ਰਾਉਂਡ ਅੱਬੀ ਕਰਾਂਗੇ ਬੰਦੀ ਉਹਨਾਂ ਦੇ ਕਾਰਵਾਈ ਵੀ ਕਰਾਂਗੇ ਠੀਕ ਹੈ ਜੀ ਜਿਹੜੇ ਘਰਦਿਆਂ ਨੂੰ ਕੋਈ ਸ਼ੱਕ ਲੱਗੂਆ ਉਹ ਸਾਰੇ ਪਹਿਲੂ ਜਿਹੜੇ ਨੇ ਉਹ ਅਸੀਂ ਆਪਣੀ ਇਨਵੈਸਟੀਗੇਸ਼ਨ ਦੇ ਲੈ ਕੇ ਅਮਲ ਵਿੱਚ ਲਿਆਵਾਂਗੇ ਬਜੇਸ਼ਵਰ ਕੁਮਾਰ ਗੋਹਿਲ ਗੋਹਿਲ ਸਾਹਿਬ ਜਿਹੜੇ ਨੌਜਵਾਨ ਦੀ ਮੌਤ ਹੋਈ ਹੈ ਕਿੰਨੀ ਤੋਂ ਉਮਰ ਸੀ ਕਿਸ ਤਰ੍ਹਾਂ ਦੇ ਕੰਮ ਕਰਦੀ ਹੈ ਕਿਸ ਤਰ੍ਹਾਂ ਇਹ ਹੋਇਆ ਸਾਰਾ ਕੁਝ ਇਹ ਲਗਭਗ ਉਮਰ ਜਿਹੜੀ ਹੈ ਉਹ 33 ਸਾਲ ਦੇ ਆਸ-ਪਾਸ ਉਮਰ ਸੀਗੀ ਹੈ ਜੀ ਪਸੋਂ ਇਹ ਲਗਭਗ ਪਹਿਲੇ ਪਰਿਵਾਰ ਜੋ ਦੱਸਦਾ ਵੀ ਕਰੋ ਗਿਆ ਹੈਗਾ ਉਸ ਤੋਂ ਬਾਅਦ ਮਿਲਿਆ ਨਹੀਂ ਉਸ ਤੋਂ ਬਾਅਦ ਕੀ ਘਟਨਾ ਵਾਪਰੀ ਕੀ ਨਹੀਂ ਵਾਪਰੀ ਇਹ ਤਾਂ ਕੱਲ ਪਤਾ ਲੱਗਿਆ ਇਹਨਾਂ ਤੋਂ ਜੋ ਤਫਸੀਸ਼ ਹੋਈ ਪੁਲਿਸ ਮੁਤਾਬਕ ਪੁਲਿਸ ਨੇ ਡੈਡ ਬੋਡੀ ਜਿਹੜੀ ਹੈ ਉਥੋਂ ਬਗਲਾ ਮੁਖੀ ਮੰਦਰ ਚੋਂ ਹਵਲਕੁੰਡ ਦੇ ਵਿੱਚੋਂ ਕੱਢੀ ਹੈ ਤੁਸੀਂ ਨੌਜਵਾਨ ਨੂੰ ਮਿਲਦੇ ਰਹੇ ਹੋਗੇ ਕਿਸ ਤਰ੍ਹਾਂ ਦਾ ਸੁਭਾਅ ਸੀ ਮਿਲਣ ਬਹੁਤ ਵਧੀਆ ਸੁਭਾਅ ਸੀ ਆ ਬਹੁਤ ਹੀ ਪਿਆਰਾ ਬੱਚਾ ਸੀ ਬਹੁਤ ਨੇਕ ਬਹੁਤ شریف ਕਿਸੇ ਕਿਸਮ ਦਾ ਕੋਈ ਦਾਗ ਨਹੀਂ ਬਹੁਤ ਵਧੀਆ ਮੁੰਡਾ ਕੀ ਕੰਮ ਕੀ ਕਰਦਾ ਸੀ ਨੌਜਵਾਨ ਪਿਛਲੇ ਲਗਭਗ 15 ਸਾਲ ਤੋਂ ਮੰਦਰ ਚ ਹੀ ਪਗਲਾ ਕਿਤੇ ਮੰਦਰ ਚ ਹੀ ਰਹਿੰਦਾ ਸੀ ਹਾਂ ਹਾਂ ਤੇ ਕਿਸੇ ਨਾਲ ਕੋਈ ਪਹਿਲਾਂ ਕੋਈ ਲੜਾਈ ਝਗੜਾ ਜਾ ਕੇ ਸਾਨੂੰ ਕੋਈ ਗੱਲਬਾਤ ਨਹੀਂ ਕਦੇ ਵੀ ਕੋਈ ਅਜਿਹੀ ਗੱਲਬਾਤ ਸਾਹਮਣੇ ਨਹੀਂ ਆਈ ਹਾਂ ਹਾਂ ਠੀਕ ਕਿੰਨੇ ਪੈਨ ਪਈ ਸੀ ਇਹ ਦੋ ਪੈਨ ਪਈ ਇੱਕ ਪੈਣਾ ਇੱਕ ਆਏ ਮੁਰਾਫੀ ਦੋਏ ਪੈਨ ਪਈ ਇਹਦੇ ਫਾਦਰ ਕੀ ਕੰਮ ਕਰਦੇ ਉਹ ਆਪਣੇ ਜੋ ਕੋਲਾਲੇ ਟੋਬੇ ਪੂਰੀ ਵਾਲੇ ਸੰਤਾਂ ਦੀ ਕੁਟਿਆ ਉਹ ਚ ਸੇਵਾ ਕਰਦੀ। ਯਾਨੀ ਕਿ ਪਰਿਵਾਰ ਜਿਹੜਾ ਹੈਗਾ ਉਹ ਦਾ ਪਰਿਵਾਰ ਸਾਰਾ ਤਾਂ ਨਹੀਂ ਖੁੰਦਾਰਾ ਕੋਈ ਐਸੀ। ਇਸ ਤਰ੍ਹਾਂ ਦੀ ਮੰਗ ਕਰਦੇ। ਕੀ ਮੰਗ ਕਰਦੇ ਨੇ ਉਹ ਬੰਦੇ? ਮੰਗ ਇਹ ਹੀ ਕਰਦੇ ਵੀ ਜਿਹੜੀ ਇਹ ਮਤਭਾਗੀ ਘਟਨਾ ਘਟਿਆ ਹੈ ਇਹਦੇ ਵਿੱਚ ਕੋਈ ਵੀ ਦੋਸ਼ੀ ਜਿਹੜਾ ਹੈ ਉਹ ਬਚ ਕੇ ਨਾ ਜਾਵੇ। ਉਹਤੇ ਜ਼ਰੂਰ ਬੰਦੀ ਕਾਰਵਾਈ ਸਖਤ ਤੋਂ ਸਖਤ ਕਰਵਾਈ ਉਹਤੇ ਹੋਣੀ ਚਾਹੀਦੀ ਹੈ। ਦੋਸ਼ੀਆਂ ਨੂੰ ਫਾਹੇਲ ਹੋਣਾ ਚਾਹੀਦਾ ਮੈਂ ਤਾਂ ਇੱਕ ਪ੍ਰਕਿਰਿਆ ਤੋਂ ਤਾਂ ਕਿ ਇਹ ਜੀ ਕਾਨੂੰਨੀ ਹਰਕਤ ਮੁੜ ਕੇ ਸਮਾਜ ਦੇ ਵਿੱਚ ਨਾ ਨੂੰ ਤੁਹਾਨੂੰ ਦਿੱਕਤ ਨਾ ਆਜੋ ਜੀ ਵਿਕਾਸ ਜੀ ਨੇ ਜੀ ਥੋਰੀ ਤੋਂ ਵਿੱਚ ਲੈ ਲਈ ਭਾਈ ਸਾਨੂੰ ਕਿੱਥੇ ਗੱਲ ਹੋਈ ਹੈ ਕੀ ਗੱਲਬਾਤ ਸਾਡੇ ਥੋਰੀ ਸ਼ਹਿਰ ਦੇ ਵਿੱਚ ਇੱਕ ਬਹੁਤ ਮੰਦ ਭਾਗੀ ਘਟਨਾ ਜਿਹੜੀ ਗੱਲ ਘਟੀ ਹੈ ਇੱਕ ਨੌਜਵਾਨ ਬੱਚੇ ਦੀ ਹੱਤਿਆ ਨਿਰਮਮ ਹੱਤਿਆ ਹੋਈ ਹੈ ਉਹਦੇ ਆ ਰੋਸ਼ ਸਾਰੇ ਸ਼ਹਿਰ ਦੇ ਵਿੱਚ ਹੈ ਸਾਰਾ ਸ਼ਹਿਰ ਸਦਮੇ ਦੇ ਵਿੱਚ ਹੈ ਔਰ ਡਰ ਦਾ ਮਾਹੌਲ ਵੀ ਬਣਿਆ ਹੋਇਆ ਹੈ ਕਿਉਂਕਿ ਇਦਾਂ ਦਾ ਹਾਦਸਾ ਨਾ ਸਾਡੇ ਇਲਾਕੇ ਦੇ ਵਿੱਚ ਅਸੀਂ ਸੁਣਿਆ ਸ਼ਹਿਰ ਦੇ ਵਿੱਚ ਤਾਂ ਬਹੁਤ ਦੂਰ ਦੀ ਗੱਲ ਹੈ ਸੋ ਅੱਜ ਸਾਰਾ ਸ਼ਹਿਰ ਇਹ ਮੰਗ ਕਰਦਾ ਪ੍ਰਸ਼ਾਸਨ ਤੋਂ ਕਿ ਉਸ ਬੱਚੇ ਨੂੰ ਉਹਦੀ ਆਤਮਾ ਦੀ ਸ਼ਾਂਤੀ ਲਈ ਜਿਹੜੇ ਦੋਸ਼ੀ ਨੇ ਉਨ੍ਹਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਉਹਨਾਂ ਨੂੰ ਜਿਹੜੀ ਬੰਦੀ ਸਜ਼ਾ ਹੋਵੇ ਤਾਂ ਜੋ ਉਸ ਬੱਚੇ ਨੂੰ ਅਸੀਂ ਸ਼ਰਧਾਂਜਲੀ ਦੇ ਸਕੀਏ ਧਿਆਨ ਵਾਲੇ ਸਮੇਂ ਦੇ ਵਿੱਚ ਵੀ ਕੋਈ ਵਿਅਕਤੀ ਇਹੋ ਜਿਹਾ ਕੰਮ ਕਰਨਾ ਤਾਂ ਬਹੁਤ ਦੂਰ ਦੀ ਗੱਲ ਕਰਨ ਦੇ ਸੋਚਣ ਲਈ ਉਹਦੀ ਰੂਹ ਕੰਬੇ ਜੇ ਇਹੋ ਜਿਹਾ ਸੋਚ ਵੀ ਉਹਦੇ ਮਨ 'ਚ ਆ ਜਾਵੇ ਤਾਂ ਉਹਦੀ ਰੂਹ ਕੰਬੇ ਤਾਂ ਦੋਸ਼ੀ ਨੂੰ ਇਹੋ ਜਿਹੀ ਸਜ਼ਾ ਦੀ ਅਸੀਂ ਮੰਗ ਕਰਦੇ ਹਾਂ ਪਰਿਵਾਰ ਦੇ ਨਾਲ ਸਾਰਾ ਸ਼ਹਿਰ ਡਟ ਕੇ ਖੜਾ ਹੈ ਧੂਰੀ ਇਹ ਬਗਲਾ ਮੁਖੀ ਮੰਦਿਰ ਹੈ ਜੀ ਉਸ ਦੀ ਘਟਨਾ ਹੈਗੀ ਕਿਸ ਦਿਨ ਹੱਤੇ ਹੋ ਭਈਆ ਉੱਥੇ ਕੀ ਕੰਮ ਕਰਦੇ ਸੀ ਉਹ ਬੱਚਾ 32 33 ਸਾਲ ਦਾ ਮੰਦਰ ਚ ਰੁਟੀਨ ਚ ਜਾਂਦਾ ਆਂਦਾ ਸੀਗਾ ਉੱਥੇ ਉਹਦੀ ਜੋ ਤੇ ਉਹ ਤੋਂ ਬਾਕੀ ਇਨਵੈਸਟੀਗੇਸ਼ਨ ਹੈ ਜੋ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਦੇ ਵਿੱਚ ਉਹ ਤੱਥ ਨੇ ਸਾਹਮਣੇ ਆਣਗੇ ਉਹਦੇ ਬਾਰੇ ਇੰਨਾ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ ਤੇ ਨਾ ਹੀ ਪ੍ਰਸ਼ਾਸਨ ਨੇ ਕੋਈ ਇੰਨਾ ਦੇ ਖੁੱਲ ਕੇ ਦੱਸਿਆ ਅੱਜ ਅਸੀਂ ਪੋਸਟਮਾਰਟਮ ਲਈ ਇੱਥੇ ਸਾਰਾ ਸ਼ਹਿਰ ਪਹੁੰਚਿਆ ਹੋਇਆ ਉਹ ਨਹੀਂ ਦੱਸਣ ਜੀ ਵੀ ਕਹਿੰਦਾ ਵੀ ਉੱਥੇ ਸਖਲਾਈ ਦਿੱਨਾ ਹੁੰਦਾ ਦੀ ਦੇਖੋ ਇਹ ਜਾਂਚ ਦੇ ਵਿਸ਼ੇ ਚ ਆਊਗਾ ਕਿਉਂਕਿ ਇੰਨੀ ਨੌਲੇਜ ਨਹੀਂ ਹੈਗੀ ਮੈਨੂੰ ਉਹ ਮੰਦਰ ਚ ਜਾਣਾ ਨਾ ਘਟ ਸੀ ਤੇ ਕਿੰਨਾ ਜ਼ਰੂਰ ਪਤਾ ਵੀ ਜਿਹੜਾ ਇਹ ਕੰਮ ਹੋਇਆ ਹੈ ਉਹ ਇਨਸਾਨੀਅਤ ਦੀ ਹੱਦ ਨੂੰ ਇੱਕ ਪਾਰ ਕਰਨ ਵਾਲੀ ਗੱਲ ਹੈ ਇਹ ਇਨਸਾਨ ਦਾ ਕੰਮ ਨਹੀਂ ਹੈ ਇੱਕ ਦਰਿੰਦੇ ਜਾਂ ਆਪਾਂ ਕਹਦੇ ਆ ਵੀ ਬਹੁਤ ਹੀ ਸ਼ਾਤਰ ਬੰਦੇ ਦਾ ਹੈ